ਮੈਨੂੰ ਇਹ ਵੀ ਹੈ ਵੀ ਅਕਾਲੀ ਦਲ ਚਾਹੇ ਚੋਣ ਨਿਸ਼ਾਨ ਉਹਨਾਂ ਕੋਲ ਹੋਵੇ, ਪਰ ਉਹ ਅਕਾਲੀ ਦਲ ਅਖਵਾਉਣ ਦੇ ਹੱਕਦਾਰ ਨਹੀਂ ਹੈਗੇ। ਜਿਹੜੇ ਲੋਕ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਜਾਣ, ਅਕਾਲ ਤਖਤ ਸਾਹਿਬ ਦਾ ਫੈਸਲਾ ਮੰਨਣ ਤੋਂ ਇਨਕਾਰ ਕਰ ਦੇਣ, ਉਹ ਕਦੇ ਅਕਾਲੀ ਨਹੀਂ ਕਹਾ ਸਕਦੇ। ਉਹ ਸਿਰਫ ਇੱਕ ਕਾਨੂੰਨੀ ਜਿਹੜਾ ਆਪਦਾ ਇੱਕ ਦਾਇਰੇ ਦੇ ਵਿੱਚ ਰਹਿ ਕੇ ਤਾਂ ਹੱਕ ਮੰਗ ਸਕਦੇ ਆ ਜਾਂ ਆਪਦਾ ਕਹਿ ਸਕਦੇ ਆ ਵੀ ਅਸੀਂ ਅਕਾਲੀ ਆਂ, ਪਰ ਅਖਲਾਕੀ ਤੌਰ ਤੇ ਉਹਨਾਂ ਨੂੰ ਕੋਈ ਹੱਕ ਨਹੀਂ। ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਬਣਾਇਆ, ਉਹ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣਾਇਆ, ਕੋਈ ਅਸੀਂ ਇਹ ਨਹੀਂ ਵੀ ਆਪ ਬਣਾਇਆ। ਅਸੀਂ ਤਾਂ ਸਾਰੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਜੋ ਅਕਾਲ ਤਖਤ ਸਾਹਿਬ ਤੇ ਹੁਕਮ ਹੋਇਆ, ਉਹਨੂੰ ਇਨ ਬਿਨ ਲਾਗੂ ਕੀਤਾ। ਜੋ ਕਮੇਟੀ ਬਣੀ ਸੀ, ਉਹਦੇ ਰਾਹੀਂ ਭਰਤੀ ਕੀਤੀ ਅਤੇ ਪ੍ਰਧਾਨ ਦੀ ਚੋਣ ਕੀਤੀ। ਤੇ ਜਿਹੜੇ ਲੋਕ ਉਸ ਕਮੇਟੀ ਨੂੰ ਮੰਨਣ ਤੋਂ ਭੱਜ ਗਏ, ਜਿਹੜੇ ਲੋਕ ਅਕਾਲ ਤਖਤ ਸਾਹਿਬ ਦਾ ਨੂੰ ਪਿੱਠ ਦਿਖਾ ਕੇ ਮੁੜ ਗਏ, ਅੱਜ ਉਹ ਕਹਿੰਦੇ ਵੀ ਅਸੀਂ ਤਾਂ ਜੀ ਅਕਾਲੀ ਦਲ ਆ, ਤੇ ਨਾ ਹੀ ਉਹ ਕਦੇ ਉਹਨਾਂ ਨਾਲ ਇਹਨਾਂ ਆਧਾਰ ਤੇ ਕੋਈ ਸਮਝੌਤਾ ਹੋ ਸਕਦਾ ਤੇ ਨਾ ਹੀ ਉਹ ਅਕਾਲੀ ਅਖਵਾ ਸਕਦੇ ਆ। ਮੈਨੂੰ ਪ੍ਰੈਸ ਵਾਲੇ ਪੁੱਛਣ ਲੱਗ ਪਏ ਜੀ ਤੁਹਾਡਾ ਸਮਝੌਤਾ ਹੋ ਸਕਦਾ ਹੈ ਬਾਦਲ ਦਲ ਦੇ ਨਾਲ? ਮੈਂ ਕਿਹਾ ਜੀ ਹੋ ਸਕਦਾ ਹੈ, ਇੱਕ ਸ਼ਰਤ ਤੇ ਵੀ ਉਹ ਹੁਕਮਨਾਮੇ ਨੂੰ ਮੰਨਣ। ਕੋਈ ਬਣ ਜੇ, ਜੇ ਹੁਕਮਨਾਮੇ ਨੂੰ ਉਦੋਂ ਹੀ ਮੰਨ ਲੈਂਦੇ ਤਾਂ ਹੋ ਸਕਦਾ ਉਹੀ ਪ੍ਰਧਾਨ ਬਣ ਜਾਂਦੇ ਦੁਬਾਰੇ। ਪਰ ਇਸ ਕਰਕੇ ਜਿਹੜੇ ਆਪਣੇ ਸਿਧਾਂਤ ਨੇ, ਜੇ ਅਸੀਂ ਉਹ ਤੇ ਕੰਪਰੋਮਾਈਜ਼ ਕਰਦੇ ਹਾਂ ਤਾਂ ਫਿਰ ਲੋਕ ਇਹ ਗੱਲ ਨੂੰ ਪ੍ਰਵਾਨ ਨਹੀਂ ਕਰਦੇ। ਨਾਲੇ ਜਿਹੜਾ ਕੋਈ ਆਪਦੇ ਸਿਧਾਂਤਾਂ ਤੇ ਨਹੀਂ ਖੜਦਾ, ਉਹ ਬੜਾ ਲੰਬਾ ਸਮਾਂ ਨਾ ਤਾਂ ਸਿਆਸਤ ਕਰ ਸਕਦਾ, ਨਾ ਹੀ ਲੋਕਾਂ ਦੇ ਦਿਲ ਵਿੱਚ ਉਹਦੀ ਕੋਈ ਜਗ੍ਹਾ ਰਹਿੰਦੀ ਹੈ। ਇਸ ਲਈ ਤੁਹਾਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਆਪਣੀ ਪਾਰਟੀ ਦਾ ਵੀ ਮਜ਼ਬੂਤ ਕਰਨੀ ਹੈ, ਆਪਣੀ ਜਿਹੜੀ ਟੀਮ ਹੈ ਬਣੀ ਹੋਈ ਸਾਰੀ ਹਲਕੇ ਦੀ। ਤੁਸੀਂ ਮੈਨੂੰ ਬਹੁਤ ਵੱਡਾ ਮਾਣ ਦਿੱਤਾ ਹੈ ਹਮੇਸ਼ਾ। ਮੈਨੂੰ ਇੱਕ ਪਰਿਵਾਰ ਦੇ ਮੈਂਬਰ ਦੇ ਤੌਰ ਤੇ, ਤੁਸੀਂ ਇੱਕ ਲੀਡਰ ਦੇ ਤੌਰ ਤੇ ਜੋ ਮੈਨੂੰ ਮਾਣ ਸਤਿਕਾਰ ਦਿੱਤਾ, ਮੈਂ ਕਦੇ ਦੇਣ ਨਹੀਂ ਦੇ ਸਕਦਾ। ਜਿੱਤਾਂ ਹਾਰਾਂ ਤਾਂ ਜੀਵਨ ਦੇ ਵਿੱਚ ਚੱਲਦੀਆਂ ਨੇ, ਹਰ ਕੋਈ ਜਿੱਤ ਨਹੀਂ ਸਕਦਾ ਹੁੰਦਾ, ਪਰ ਗੱਲ ਹੈ ਵੀ ਲੋਕਾਂ ਦਾ ਜਿੱਥੇ ਪਿਆਰ ਹੋਵੇ। ਪਿਛਲੀ ਵਾਰ ਆਪਣੇ ਜੋ ਹਾਲਾਤ ਸੀ, ਉਹਦੇ ਬਾਵਜੂਦ ਇੰਨੀ ਵੋਟ, ਤਕਰੀਬਨ ਤੇਤੀ ਹਜ਼ਾਰ ਵੋਟ ਪੈਣੀ ਕੋਈ ਛੋਟੀ ਗੱਲ ਨਹੀਂ। ਇਹ ਤੁਹਾਡੀ ਮਿਹਨਤ, ਸੰਗਤ ਦਾ ਪਿਆਰ ਸੀ ਤੇ ਇਹਨੂੰ ਜਿੰਨਾ ਕੁ ਵੀ ਅਸੀਂ ਮੋੜ ਸਕਦੇ ਹਾਂ, ਉਹਦੇ ਲਈ ਹਮੇਸ਼ਾ ਯਤਨ ਕਰ ਕਰਿਆ ਤੇ ਕਰਦੇ ਰਹਾਂਗੇ ਤੇ ਤੁਹਾਡੇ ਭਰੋਸੇ ਤੇ ਹਮੇਸ਼ਾ ਪੂਰਾ ਉਤਰਨ ਦਾ ਯਤਨ ਕਰਾਂਗੇ।